ਹਾਂਜੀ ਸਰ, ਕੀ ਕਹਿਣਾ ਚਾਹੋਗੇ, ਭਾਈ ਅੰਮ੍ਰਿਤਪਾਲ ਨੂੰ ਸਹੁੰ ਚੁੱਕਣ ਦੇ ਲਈ ਉਹਨਾਂ ਦੇ ਦਸ ਸ਼ਰਤਾਂ ਜਿਹੜੀਆਂ ਲਾਗੂ ਕੀਤੀਆਂ ਗਈਆਂ?
ਸਭ ਤੋਂ ਪਹਿਲਾਂ ਤਾਂ ਦਾਸ ਦਰਸ਼ਨ ਸਿੰਘ ਮੰਡੇਰ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਰਨਾਲਾ ਵੱਲੋਂ ਆਪ ਜੀ ਨੂੰ ਤੇ ਸਰੋਤਿਆਂ ਨੂੰ ਸਾਰਿਆਂ ਨੂੰ ਗੁਰਪੁੱਤਰਾਂ ਦੇ ਦਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ਾਂ ਭਰਪੂਰ ਫਤਿਹ ਅਰਜ਼ ਕਰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਵਾਲ ਤੁਸੀਂ ਦੱਸ- ਅੱਜ ਪੁੱਛਿਆ ਮੈਨੂੰ ਕਿ ਅੰਮ੍ਰਿਤਪਾਲ ਨੂੰ ਸ਼ਰਤਾਂ ਦੇ ਤਹਿਤ ਸਹੁੰ ਚੁਕਾਈ ਗਈ ਹੈ, ਮੈਂ ਸਮਝਦਾ ਇਹ ਖਡੂਰ ਸਾਹਿਬ ਦੇ ਉਹਨਾਂ ਲੋਕਾਂ ਦੀ ਤੋਹੀਨ ਹੈ ਜਿਨ੍ਹਾਂ ਨੇ ਉਹਨਾਂ ਨੂੰ ਦੋ ਢਾਈ ਲੱਖ ਮਾਰਜਨ ਦੇ ਨਾਲ ਜਿਤਾਇਆ ਹੈ, ਤੇ ਮ- ਹਿੰਦੁਸਤਾਨ ਦੀ ਜਿਹੜੀ ਸਰਕਾਰ ਹੈ ਉਹਦੇ ਮੱਥੇ ਤੇ ਕਲੰਕ ਹੈ, ਕਿਉਂਕਿ ਉਹਦੇ ਤੇ ਸ਼ਰਤਾਂ ਇਹ ਲਾਈਆਂ ਗਈਆਂ ਕਿ ਤੂੰ ਆਪਣੇ ਇਲਾਕੇ ਵਿੱਚ ਨਹੀਂ ਜਾ ਸਕਦਾ, ਆਪਣੇ ਲੋਕਾਂ ਨੂੰ ਨਹੀਂ ਮਿਲ ਸਕਦਾ, ਆਪਣੇ ਘਰ ਨਹੀਂ ਜਾ ਸਕਦਾ, ਤੇਰਾ ਜਿਹੜਾ ਵੀ ਕੋਈ ਸਾਕ ਸੰਬੰਧੀ ਹੈ ਜਾਂ ਨੇੜਲਾ ਬੰਦਾ ਹੈ, ਕੋਈ ਵੀ ਤੇਰੀ ਰਿਕਾਰਡਿੰਗ ਨਹੀਂ ਕਰ ਸਕਦਾ। ਜਿਹੜੀ ਕੋਈ ਸਟੇਟਮੈਂਟ ਦੇਣੀ ਹੈ, ਜਿਹੜੀ ਵੀ ਸਟੇਟਮੈਂਟ ਦੇਣੀ ਹੈ, ਉਹ ਸਾਡੇ ਅ, ਅਨੁਸਾਰ ਬੋਲਣਾ ਤੈਂ। ਇਹ ਜਿਹੜਾ ਸੰਵਿਧਾਨਕ ਹੱਕ ਹੈ, ਰਾਈਟ ਟੂ ਸਪੀਚ, ਉਹਦੀ ਵੀ ਤੋਹੀਨ ਹੈ, ਉਹਨੂੰ ਵੀ ਨਹੀਂ ਮੰਨ ਰਹੇ। ਹਿੰਦੁਸਤਾਨ ਦੀ ਸਰਕਾਰ ਦੇ ਇਹ ਮੱਥੇ ਤੇ ਕਲੰਕ ਹੈ, ਬਹੁਤ ਮੰਦਭਾਗੀ ਗੱਲ ਹੈ। ਜਿਹੜਾ ਖਾਲਸਾ ਪੰਥ ਹੈ, ਇਹ ਦੇਖੋ ਇਹਦੀ ਕੀ ਵਿਚਾਰਧਾਰਾ ਹੈ। ਇਹ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਜਦੋਂ ਅਸੀਂ ਅਰਦਾਸ ਕਰਦੇ ਹਾਂ, ਸਰਬੱਤ ਦਾ ਭਲਾ ਮੰਗਦੇ ਹਾਂ, ਸਾਡਾ ਦੁਸ਼ਮਣ ਵੀ ਸਰਬੱਤ ਦੇ ਭਲੇ ਦੇ ਵਿੱਚ ਆਉਂਦਾ ਦੋਨੋਂ ਟਾਈਮ ਦੀ ਅਰਦਾਸ ਦੇ ਵਿੱਚ। ਜਦੋਂ ਅਸੀਂ ਦੁਸ਼ਮਣ ਦੇ ਨਾਲ ਜੰਗ ਲੜਦੇ ਆਂ, ਭਾਈ ਕਨ੍ਹਈਆ ਜੀ ਬਣ ਕੇ ਅਸੀਂ ਦੁਸ਼ਮਣ ਨੂੰ ਵੀ ਪਾਣੀ ਪਿਲਾ ਦਿੰਨੇ ਆਂ, ਤੇ ਗੁਰੂ ਸਾਹਿਬ ਖੁਸ਼ ਹੋ ਕੇ ਅਗਲੇ ਦਿਨ ਸਾਨੂੰ ਮੱਲਮ ਪੱਟੀ ਵੀ ਦੇ ਦਿੰਦੇ ਨੇ, ਰੈੱਡ ਕਰਾਸ ਜਿੱਥੋਂ ਬਣੀ ਹੈ, ਤੇ ਭਾਈ ਹੁਣ ਤੂੰ ਅੱਜ ਤੋਂ ਬਾਅਦ ਮੱਲਮ ਪੱਟੀ ਵੀ ਕਰ। ਸਾਡਾ ਇਹ ਵਿਰਸਾ ਹੈ, ਪਰ ਇਹੋ ਜਿਹੀ ਸਿੱਖ ਕੌਮ ਨੂੰ ਗੁਲਾਮੀ ਦਾ ਅਹਿਸਾਸ ਕਰਵਾਉਣਾ ਬਹੁਤ ਗਲਤ ਗੱਲ ਹੈ। ਪੈਂਤੀ ਪੈਂਤੀ ਸਾਲਾਂ ਤੋਂ ਸਾਡੇ ਬੰਦੀ ਸਿੰਘ ਅੰਦਰ ਬੈਠੇ ਨੇ, ਉਹਨਾਂ ਦੀ ਕੋਈ ਸੁਣਵਾਈ ਨਹੀਂ। ਝੂਠੇ ਕੇਸ ਪਾ ਕੇ ਪੰਜਾਬ ਦੀ ਗਵਰਨਮੈਂਟ ਨੇ ਡਿਬਰੂਗੜ੍ਹ ਭੇਜ ਦਿੱਤਾ ਹੈ। ਇੱਥੇ ਨਸ਼ਿਆਂ ਦੇ ਨਾਲ ਨੌਜਵਾਨ ਮਰ ਰਹੇ ਨੇ। ਅੱਜ ਹੀ ਇੱਕ ਮੁੰਡਾ ਨਾ ਸ਼ਹੀਦ ਭਗਤ ਸਿੰਘ ਦੇ ਨਗਰ ਦੇ ਵਿੱਚ ਬਰਨਾਲੇ ਮਰਿਆ ਨਸ਼ੇ ਦਾ ਟੀਕਾ ਲਾ ਕੇ। ਸੋ ਇਹਨ ਕਹਿੰਦੇ ਸੀ ਸੱਤ ਦਿਨਾਂ ਦੇ ਵਿੱਚ ਅਸੀਂ ਚਿੱਟੇ ਬੰਦ ਕਰ ਦਾਂਗੇ, ਨਹੀਂ ਬੰਦ ਹੋਏ ਇਹਨਾਂ ਤੋਂ। ਅਸੀਂ ਬਰਗਾੜੀ ਦੇ ਦੋਸ਼ੀਆਂ ਨੂੰ ਫੜ ਲਾਂਗੇ, ਨਹੀਂ ਫੜ ਹੋਏ। ਜਿਹੜੇ ਸਾਡੇ ਬੱਚਿਆਂ ਨੂੰ ਬਚਾਉਂਦੇ ਸੀ, ਅੰਮ੍ਰਿਤ ਛਕਾਉਂਦੇ ਸੀ, ਸਰਬੱਤ ਦੇ ਭਲੇ ਦੀ ਗੱਲ ਕਰਦੇ ਸੀ, ਉਹਨਾਂ ਨੂੰ ਉਹਨਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਜੇਲ੍ਹਾਂ ਵਿੱਚ। ਸੋ ਇਸ ਤਰ੍ਹਾਂ ਦਾ ਕੰਮ ਕਰਨਾ, ਸ਼ਰਤਾਂ ਦੇ ਅਧੀਨ ਉਹਨਾਂ ਨੂੰ ਜਿਹੜੀ ਹੈਗੀ ਹੈਗੀ ਸਹੁੰ ਚੁਕਾਉਣੀ ਮਾੜੀ ਗੱਲ ਹੈ। ਬਹੁਤ ਸਾਰੇ ਇਹੋ ਜਿਹੇ ਕ੍ਰਿਮੀਨਲ ਬੰਦੇ ਬੈਠੇ ਆ ਜਿਹੜੇ ਉੱਥੇ ਦਿੱਲੀ ਦੇ ਵਿੱਚ ਜਿਹੜੇ ਐਮਪੀ ਬਣੇ ਨੇ। ਸੁਪਰੀਮ ਕੋਰਟ ਕਹਿੰਦੀ ਆ ਵੀ ਜਿਹੜੇ ਕ੍ਰਿਮੀਨਲ ਬੰਦੇ ਹੈਗੇ ਨੇ ਉਹ ਚੋਣ ਵੀ ਨਹੀਂ ਲੜ ਸਕਦੇ, ਉਹ ਸਹੁੰ ਨਹੀਂ ਚੁੱਕ ਸਕਦੇ, ਪਰ ਉੱਥੇ ਅੱਧੋਂ ਵੱਧ ਇਹੋ ਜਿਹੇ ਬੰਦੇ ਨੇ ਜਿਨ੍ਹਾਂ ਤੇ ਦੋ ਦੋ ਚਾਰ ਚਾਰ ਕੇਸ ਚੱਲਦੇ ਨੇ।
ਸੋ ਇਹ ਸੋਚਣਾ ਚਾਹੀਦਾ ਸਰਕਾਰਾਂ ਨੂੰ, ਇਸ ਤਰ੍ਹਾਂ ਦਾ ਵਿਵਹਾਰ ਨਹੀਂ ਕਰਨਾ ਚਾਹੀਦਾ। ਸਾਡੇ ਕਿਸਾਨਾਂ ਨੂੰ ਵੀ ਮਾਰਿਆ ਜਾ ਰਿਹਾ ਹੈ ਬਾਰਡਰਾਂ ਤੇ ਗੋਲੀਆਂ ਦੇ ਨਾਲ, ਮਜ਼ਦੂਰਾਂ ਨੂੰ ਵੀ ਮਾਰਿਆ ਜਾ ਰਿਹਾ ਹੈ। ਸਾਡਾ ਜਿਹੜਾ ਪਾਣੀ ਹੈ ਉਹ ਇੰਨਾ ਗੰਧਲਾ ਕਰ ਦਿੱਤਾ ਗਾ ਸਟੇਟ ਨੇ, ਦਿੱਲੀ ਨੇ, ਤੇ ਸਾਡਾ ਕੋਈ ਸੁਣਵਾਈ ਨਹੀਂ। ਸਾਡੇ ਸਤਲੁਜ ਦਰਿਆ ਦੇ ਵਿੱਚ ਕਾਲਾ ਪਾਣੀ ਪਾ ਕੇ ਬੁੱਢੇ ਨਾਲੇ ਦਾ ਸਾਨੂੰ ਮਾਰਿਆ ਜਾ ਰਿਹਾ, ਕਿਉਂਕਿ ਇਹ ਪਾਣੀ ਫਰੀਦਕੋਟ, ਮੋਗਾ, ਫਾਜ਼ਿਲਕਾ, ਅਬੋਹਰ ਤੇ ਰਾਜਸਥਾਨ ਦੇ ਲੋਕ ਪੀਂਦੇ ਆ ਤੇ ਸਾਨੂੰ ਕੈਂਸਰ ਹੋ ਰਿਹਾ। ਹਰੇਕ ਪਿੰਡ ਦੇ ਵਿੱਚ ਵੱਡੀ ਗਿਣਤੀ ਵਿੱਚ ਕੈਂਸਰ ਹੋ ਰਿਹਾ। ਸਾਡੀ ਇੱਥੇ ਫੈਕਟਰੀ ਆ ਬਰਨਾਲੇ ਦੇ ਵਿੱਚ ਟਰਾਈਡੈਂਟ, ਉਹ ਜਿੰਨਾ ਗੰਦਾ ਪਾਣੀ ਹੈ ਕੈਮੀਕਲ ਉਹ ਧਰਤੀ ਦੇ ਵਿੱਚ ਸੁੱਟ ਰਹੀ ਹੈ। ਧੂਰੀ ਵਾਲੀ ਫੈਕਟਰੀ ਆ, ਉਹ ਕੈਮੀਕਲ ਸਾਰਾ ਧਰਤੀ ਵਿੱਚ ਸੁੱਟ ਰਹੀ ਹੈ। ਪ੍ਰਦੂਸ਼ਣ ਕੰਟਰੋਲ ਬੋਰਡ ਹੈਗਾ ਜਿਹੜਾ, ਉਹ ਵਿਕਾਊ ਹੋ ਗਿਆ, ਰਿਸ਼ਵਤਖੋਰ ਹੋ ਗਿਆ। ਲੀਡਰ ਸਾਰੇ ਰਿਸ਼ਵਤਖੋਰ ਹੋ ਜਾਂਦੇ ਨੇ, ਉਹਨਾਂ ਨੂੰ ਇਹ ਵੋਟਾਂ ਵੇਲੇ ਮੋਟਾ ਫੰਡ ਦਿੰਦੇ ਨੇ, ਉਹਨਾਂ ਦੀ ਜ਼ੁਬਾਨ ਬੰਦ ਹੋ ਜਾਂਦੀ ਹੈ ਤੇ ਲੋਕਾਂ ਦੀ ਕਿਸੇ ਵੀ ਪਲੇਟਫਾਰਮ ਤੇ ਸੁਣਵਾਈ ਨਹੀਂ ਹੈ। ਸੋ ਇਹ ਮਾੜੀ ਗੱਲ ਹੈ। ਹੁਣ ਲੋਕ ਅੱਕ ਕੇ ਉੱਠ ਖੜੇ ਹੋਣਗੇ ਤੇ ਇਹਨੂੰ ਦਿੱਲੀ ਸਰਕਾਰ ਨੂੰ ਚਾਹੀਦਾ ਕਿ ਸਿੱਖਾਂ ਦੇ ਨਾਲ ਗੋਲ ਮੇਜ਼ ਤੇ ਬੈਠ ਕੇ ਗੱਲ ਕਰੇ। ਅਸੀਂ ਆਪਣਾ ਖੁੱਸਿਆ ਹੋਇਆ ਰਾਜ ਭਾਗ ਮੰਗਦੇ ਹਾਂ, ਜਿਹੜਾ ਕਿ ਸਾਡਾ ਨਹਿਰੂ ਤੇ ਗਾਂਧੀ ਨੇ ਸਾਨੂੰ ਇਹ ਕਹਿ ਕੇ ਜਦੋਂ ਆਜ਼ਾਦੀ ਲਈ ਹੈ ਕਿ ਤੁਹਾਨੂੰ ਇੱਕ ਖਿੱਤਾ ਦੇਵਾਂਗੇ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਸਕੋਗੇ, ਉਹ ਨਹੀਂ ਦਿੱਤਾ। ਅੰਗਰੇਜ਼ ਕਹਿ ਕੇ ਗਿਆ ਸੀ ਜਦੋਂ ਅਠਾਰਾਂ ਸਾਲ ਦਾ ਦਲੀਪ ਹੋ ਗਿਆ ਮਹਾਰਾਣੀ ਜਿੰਦਾ ਨੂੰ ਤੁਹਾਡਾ ਰਾਜ ਭਾਗ ਵਾਪਸ ਕਰ ਦਾਂਗੇ, ਉਹ ਨਹੀਂ ਮਿਲਿਆ। ਤੇ ਸਾਡੀ ਜਿਹੜੀ ਐਮ ਐਲ ਏ ਜਾਂ ਐਮ ਪੀ ਹੈ, ਇਹ ਇਹ ਸਾਡੇ ਸਟੈਪ ਨੇ ਚੋਣਾਂ ਲੜਨ ਦੇ, ਇਹ ਸਾਡੀ ਕੋਈ ਮੰਜ਼ਿਲ ਨਹੀਂ ਹੈ। ਸਾਡੀ ਮੰਜ਼ਿਲ ਤਾਂ ਸਾਡਾ ਸੁੱਸਿਆ ਹੋਇਆ ਰਾਜ ਭਾਗ ਹੈ। ਜਦੋਂ ਸਾਡਾ ਉਹ ਮਿਲ ਜੂਗਾ, ਉਹਦੇ ਵਿੱਚ ਮੁਸਲਮਾਨ, ਸਿੱਖ, ਈਸਾਈ ਜਿੰਨੇ ਧਰਮਾਂ ਦੇ ਲੋਕ ਨੇ ਸਾਰੇ ਸੁਖੀ ਵਸਣਗੇ। ਹੁਣ ਜਦੋਂ ਇਸ ਤਰ੍ਹਾਂ ਸਾਡੇ ਨਾਲ ਦੁਖਾਂਤ ਮਿਲ ਵਾਪਰ ਰਹੇ ਨੇ, ਹੁਣ ਜਿਮਨੀ ਚੋਣਾਂ ਆ ਰਹੀਆਂ ਨੇ, ਇਸੇ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਉਹਨਾਂ ਨੇ ਦੁਬਾਰਾ ਕਿ ਸਾਲ ਭਰ ਹੋਰ ਬੰਦ ਰਹੋ ਕਿ ਇੱਥੇ ਸਾਡਾ ਫੱਟੀ ਨਾ ਪੁੱਜੇ। ਤੇ ਹੁਣ ਆਪਣੇ ਪੰਜਾਬ ਦੀ ਜਨਤਾ ਨੂੰ, ਆਵਾਮ ਨੂੰ, ਚਾਹੇ ਹਿੰਦੂ ਨੇ, ਮੁਸਲਮਾਨ ਨੇ, ਸਿੱਖ ਨੇ, ਈਸਾਈ ਨੇ, ਉਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਆਪਾਂ ਨੂੰ ਮਤਭੇਦ ਭੁਲਾ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ, ਤਾਂ ਕਿ ਅਸੀਂ ਆਪਣੇ ਪੰਜਾਬ ਦੀ ਜਵਾਨੀ ਨੂੰ, ਕਿਸਾਨੀ ਨੂੰ, ਮਜ਼ਦੂਰਾਂ ਨੂੰ ਬਚਾ ਸਕੀਏ ਜਿਹੜੇ ਗਲ ਫਰਾਹੇ ਮਰ ਰਹੇ ਨੇ, ਜਿਹੜੇ ਚਿੱਟਿਆਂ ਨਾਲ ਮਰ ਰਹੇ ਨੇ। ਸਾਡਾ ਵਪਾਰ ਖਤਮ ਹੋ ਗਿਆ, ਸਾਨੂੰ ਫਸ ਪਿੰਜਰੇ ਦੇ ਵਿੱਚ ਫਸੇ ਹੋਏ ਪੰਛੀ ਦੀ ਤਰ੍ਹਾਂ ਰੱਖਿਆ ਜਾ ਰਿਹਾ ਹੈ। ਸਾਡੇ ਬਾਰਡਰ ਬੰਦ ਨੇ, ਅਸੀਂ ਕਿਸੇ ਦੇਸ਼ ਨਾਲ ਵਪਾਰ ਨਹੀਂ ਕਰ ਸਕਦੇ। ਸੋ ਇਹ ਸਾਰੀਆਂ ਗੱਲਾਂ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਉਂਦੀਆਂ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਬੱਤ ਦਾ ਭਲਾ ਜਿਸ ਤਰ੍ਹਾਂ ਸਮੁੱਚੀ ਸਿੱਖ ਕੌਮ ਮੰਗਦੀ ਹੈ, ਉਸੇ ਤੇ ਅਸੀਂ ਪਹਿਰਾ ਦਿੰਦੇ ਹਾਂ। ਅਸੀਂ ਅਮਨ ਅਮਾਨ ਭਾਈਚਾਰਕ ਸਾਂਝ ਬਣਾ ਕੇ ਇੱਥੇ ਰਹਿਣਾ ਚਾਹੁੰਦੇ ਹਾਂ ਤੇ ਰਹਿ ਰਹੇ ਹਾਂ। ਸਾਡੇ ਵਿੱਚ ਕੋਈ ਮਤਭੇਦ ਨਹੀਂ। ਸਰਕਾਰਾਂ ਸਾਡੇ ਦੇ ਵਿੱਚ ਫੁੱਟ ਪਾਉਣ ਦੀ ਕੋਸ਼ਿਸ਼ ਕਰਦੀਆਂ ਨੇ, ਆਪਾਂ ਸੁਚੇਤ ਹੋਣਾ। ਹੁਣ ਦੇਖੋ, ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਲਿਆ ਕੇ ਲਿਆਂਦਾ ਗਿਆ ਹੈਗਾ, ਉਹ ਇਸ ਤਰ੍ਹਾਂ ਲਿਆਂਦਾ ਗਿਆ ਜਿਸ ਤਰ੍ਹਾਂ ਪੁਲਿਸ ਫੜ ਕੇ ਇੱਕ ਕੈਦੀ ਨੂੰ ਲੈ ਕੇ ਜਾਂਦੀ ਹੈ, ਜੋ ਬਹੁਤ ਵੱਡਾ ਕ੍ਰਿਮੀਨਲ। ਉਹ ਜਿੱਤਿਆ ਹੋਇਆ ਨੁਮਾਇੰਦਾ, ਉਹਨੂੰ ਆਜ਼ਾਦੀ ਦੇ ਨਾਲ ਉੱਥੇ ਜਾਣ ਦਿਓ, ਆਜ਼ਾਦੀ ਦੇ ਨਾਲ ਆਪਣੀ ਗੱਲ ਕਰਨ ਦਿਓ ਤੇ ਉਹ ਨਹੀਂ ਹੋਣ ਦਿੱਤੀ ਜਾ ਰਹੀ। ਉਹਦੇ ਤੇ ਸਖਤ ਪਹਿਰੇ ਲਾਏ ਹੋਏ ਨੇਗੇ, ਕਿਸੇ ਨੂੰ ਹੋਰ ਥਰਡ ਪਰਸਨ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਇਹ ਸਾਨੂੰ ਗੁਲਾਮੀ ਦਾ ਅਹਿਸਾਸ ਹੈ ਬਾਰ-ਬਾਰ। ਇਹਨਾਂ ਸ਼ਬਦਾਂ ਦੇ ਨਾਲ ਮੈਂ ਫਤਿਹ ਅਰਜ਼ ਕਰਦਾ, ਆਸ ਕਰਦਾ ਕਿ ਦਿੱਲੀ ਹਕੂਮਤ ਸਾਡੇ ਨਾਲ ਗੋਲ ਮੇਜ਼ ਤੇ ਬੈਠ ਕੇ ਗੱਲ ਕਰੇਗੀ, ਸਾਡੇ ਹੱਕ ਹੱਕ ਹਕੂਕ ਵਾਪਸ ਦੇਵੇਗੀ, ਜਿਹੜਾ ਸਾਡਾ ਬਿਜਲੀ ਤੇ ਪਾਣੀ ਲੁੱਟਿਆ ਉਹ ਸਾਨੂੰ ਵਾਪਸ ਦੇਵੇਗੀ। ਤੇ ਇਹਨਾਂ ਸ਼ਬਦਾਂ ਦੇ ਨਾਲ ਮੈਂ ਖਿਮਾ ਲੈਣਾ। ਪੰਜਾਬ ਦੇ ਲੋਕਾਂ ਤੋਂ ਆਸ ਕਰਦਾ ਕਿ ਉਹ ਇਕਮੁੱਠ ਹੋਣਗੇ, ਪਾਰਟੀਬਾਜ਼ੀ ਤੇ ਧੜੇਬੰਦੀ ਤੋਂ ਉੱਪਰ ਉੱਠ ਕੇ ਆਪਣੇ ਹੱਕਾਂ ਲਈ ਲੜਨ ਦੇ ਲਈ ਉਹ ਮਜ਼ਬੂਤ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।